ਉਲਟੀ ਗੱਲ ਹੋ ਗਈ। ਕਿਉਂ ਹੋਈ ਉਲਟੀ ਗੱਲ? ਇਹ ਹੋਈ ਕਿਉਂ? ਇੱਕ ਉਹ ਸ਼ਲੋਕ ਹੈ ਤਾਂ ਫਰੀਦ ਦਾ, ਵੱਧ ਥੀਵੇ ਦਰਿਆਓ ਟੁੱਟ ਨਾ ਥੀਵੇ।
ਵਾਹੜਾ।
ਬਸ ਇਹਨਾਂ ਦਾ ਬੰਨ ਟੁੱਟ ਗਿਆ, ਜਿਹੜਾ ਦਰਿਆ ਦਾ ਬੰਨ ਬੰਨਿਆ ਸੀ, Guru ਨੇ ਲਾਇਆ ਸੀ ਬੰਨ ਸਬਰ ਦਾ, ਉਹ ਗਿਆ ਟੁੱਟ, ਪਹਾੜ ਆ ਕੇ ਲੈ ਗਿਆ ਸਭ ਕੁਝ ਇਹਨਾਂ ਦਾ। ਉਹ ਸਬਰ ਦਾ ਬੰਨ ਟੁੱਟ ਗਿਆ, ਪਿੱਛੇ ਬਹੁਤ ਪਾਣੀ ਖੜਾ ਸੀਗਾ, ਗਰੀਬੀ ਬਹੁਤ ਕੱਟੀ ਸੀ ਬਜ਼ੁਰਗਾਂ ਨੇ, ਘਰ ਘਾਟ ਜੋ ਗੱਡਿਆਂ ਦੇ ਪਾ ਕੇ ਫਿਰਦੇ ਸੀ ਨਾ, ਪਛੜ ਗਏ ਸੀ ਸਿੱਖ, ਆ ਲੜਾਈ ਲੜਦੇ ਲੜਦੇ ਪਛੜ ਗਏ ਸੀ ਬਹੁਤ। ਉਹ ਬੰਨ ਗਿਆ ਟੁੱਟ। ਇਹੀ ਵਾਰਨਿੰਗ ਦਿੱਤੀ ਸੀ, ਜੇ ਬੰਨ ਟੁੱਟ ਗਿਆ ਕੱਖ ਵੀ ਨਹੀਂ ਛੱਡਣਾ ਸਿੱਖਾਂ ਦਾ, ਟੁੱਟ ਗਿਆ ਬੰਨ, ਲਿਖਿਆ ਹੋਇਆ Gurbani 'ਚ। ਉਹ ਬੰਨ ਲੈ ਗਿਆ ਹੜਾ ਕੇ ਇਹਨਾਂ ਨੂੰ। ਇਸ ਕਰਕੇ ਇਹਨਾਂ ਨੂੰ, ਕਿਉਂਕਿ ਪਿੱਛੇ ਪਾਣੀ ਜਮ੍ਹਾਂ ਜੋ ਜ਼ਿਆਦਾ ਹੋ ਜਾਂਦਾ ਨਾ, ਜਾਂ ਬੰਨ ਜੇ ਦਰਿਆ ਬੰਨ ਲਈਏ ਜਮ੍ਹਾਂ ਨਹੀਂ ਹੋ ਜਾਂਦਾ ਪਾਣੀ, ਇੱਕ ਵਾਰ ਟੁੱਟ ਜਾਵੇ ਫਿਰ ਜਿੰਨਾ ਚਿਰ ਸਾਰਾ ਨਿਕਲਣਾ ਲਵੇ ਪਾਣੀ ਦਰਿਆ ਦਾ, ਉਹਨਾਂ ਚਿਰ। ਹੁਣ ਗੋਲਕ ਦੀ ਵੀ ਪਰਵਾਹ ਨਹੀਂ ਇਹਨਾਂ ਨੂੰ, ਜਿਹਨੂੰ ਕਿਹਾ ਸੀ ਨਾ ਸੰਖੀ ਹੈ ਗੋਲਕ, ਉਹਦੀ ਵੀ ਪਰਵਾਹ ਨਹੀਂ ਮਾਇਆ ਦੀ। ਬੰਨ ਜੋ ਟੁੱਟ ਗਿਆ, ਅੰਨੇ ਹੋ ਗਏ। ਇੱਥੋਂ ਹੋਈ ਹੋਈ ਆ ਬਿਮਾਰੀ ਇਹ। ਦਸਤੀ ਜਿਹਨੇ ਇਲਾਜ ਕਰਨਾ ਕਰ ਲਵੇ, ਨਹੀਂ ਕਰਨਾ ਨਾ ਕਰੇ। ਦਸਤੀ ਬਿਮਾਰੀ ਕੀ ਬਈ, ਡਾਕਟਰ ਦਾ ਆ ਹਕੀਮ ਦਾ ਕੰਮ ਹੁੰਦਾ ਬਿਮਾਰੀ ਦੱਸਣਾ, ਤੈਨੂੰ ਆਹ ਬਿਮਾਰੀ ਹੈ ਭਾਈ, ਇਹ ਤੋਂ ਬਚੀ, ਜੇ ਬਚਣਾ ਬਚੋ, ਨਹੀਂ ਬਚਣਾ ਨਾ ਬਚੋ। ਡਾਕਟਰ ਨੇ ਜ਼ਬਰਦਸਤੀ ਤਾਂ ਬਚਾਉਣਾ ਨਹੀਂ ਉਹਨੂੰ, ਉਹਨੂੰ ਦੱਸਤਾ ਵੀ ਜੇ ਭਾਈ ਹੁਣ ਤੇਰੇ ਅੰਦਰ ਸ਼ਰਾਬ ਚਲੀ ਗਈ ਨਾ, ਹੁਣ ਨਹੀਂ ਤਾਂ ਬਚਣਾ, ਹੁਣ ਤੇ ਜਦ ਪੀ ਲਈ ਪੀ ਲਈ, ਜੇ ਫੇਰ ਵੀ ਪੀ ਲਵੇ ਉਹ, ਫਿਰ ਉਹਦੀ ਮਰਜ਼ੀ, ਫੇਰ ਵੀ ਉਹ ਨਾ ਹਟੇ ਫਿਰ ਉਹਦੀ ਮਰਜ਼ੀ, ਫਿਰ ਉਹ ਭਰੂਗਾ ਆਪੇ।
ਜਲ ਜੋਗਣ ਤੇ ਬਹੁ ਭਾਂਤ ਬਚਾਵੈ।
ਜਲ ਜੋਗਣ ਤੇ ਬਹੁ ਭਾਂਤ ਬਚਾਵੇ। ਇਹ ਜਲ ਜੋਗਣਾ ਨੇ, ਇਹ ਜਿਹੜਾ ਸੰਸਾਰ ਹੈ ਨਾ, ਇਹ ਕੀ ਹੈ? ਇਹ ਪਾਣੀ ਦਾ ਬੁਲਬੁਲਾ ਹੈ। ਇਹ ਜਲ ਜੋਗਣਾ ਉਹ ਨੇ ਜਿਹੜੀਆਂ ਤੁਹਾਨੂੰ ਮਾਇਆ 'ਚ ਰੱਖਣ, ਮਾਇਆ ਨਾਲ ਜੁੜੇ ਰੱਖਣਾ ਚਾਹੁੰਦੀਆਂ ਨੇ। ਜਲ ਜੋਗਣਾ ਉਹਨੂੰ ਕਹਿੰਦੇ ਨੇ ਜਿਹੜੀਆਂ ਸ਼ਕਤੀਆਂ ਸਾਨੂੰ ਮਾਇਆ ਤੋਂ ਪਰੇ ਨਹੀਂ ਨਾ ਜਾਣ ਦਿੰਦੀਆਂ, ਇਹ ਤੋਂ ਸੰਸਾਰ ਚੋਂ ਛੁੱਟਣ ਨਹੀਂ ਦਿੰਦੀਆਂ, ਭਵ ਸਾਗਰ ਚੋਂ, ਉਹ ਜਲ ਜੋਗਣਾ ਨੇ। ਜਲ ਦਾ ਹੀ ਆ, ਜਲ ਤੇ ਤ੍ਰਿਭੁਵਨ ਸਾਜਿਆ, ਜਲ ਤੇ ਨਹੀਂ ਸਾਜਿਆ ਹੈ। ਜਲ ਨਾਲ ਜੁੜਿਆ ਰੱਖਣ ਵਾਲੀਆਂ ਜਿੰਨੀਆਂ ਜੋਗਣਾ ਨੇ ਨਾ, ਮੱਤਾਂ ਨੇ, ਉਹ ਜਲ ਜੋਗਣਾ ਨੇ। ਜਿੰਨੀਆਂ ਵੀ ਦੁਰਮੱਤਾਂ ਨੇ ਸਾਰੀਆਂ ਜਲ ਜੋਗਣਾ ਨੇ।
ਜਲ ਜੋਗਣ ਤੇ ਬਹੁ ਭਾਂਤ ਬਚਾਵੈ।
ਜਿੰਨੀਆਂ Gurmat ਤੇ ਉਲਟ ਦੂਈਆਂ ਮੱਤਾਂ ਨੇ ਸਾਰੀਆਂ ਜਲ ਜੋਗਣਾ ਨੇ।
ਇਹ ਜਲ ਜੋਗਣਾ ਸਾਰੀਆਂ ਸੰਸਾਰ ਨਾਲ ਜੋੜਦੀਆਂ ਨੇ। ਜਿੰਨੀਆਂ ਅਰਦਾਸਾਂ ਅਸੀਂ ਕਰਦੇ ਹਾਂ ਜਲ ਜੋਗਣ ਦੀਆਂ ਨੇ ਸਾਰੀਆਂ। ਪੁੱਤਰਾਂ ਦੀ ਅਰਦਾਸ ਜਲ ਜੋਗਣ, ਪੁੱਤਰ ਚਾਹੀਦੇ ਨੇ, ਜਲ ਜੋਗਣ ਅਰਦਾਸ। ਕਿਉਂ ਪੁੱਤੀ ਗੰਢ ਪਵੇ ਸੰਸਾਰ, ਸੰਸਾਰ ਨਾਲ ਜੋੜਨਾ, ਗੰਢ ਪਾ ਦੇਣੀ। ਸਿਫਤੀ ਗੰਢ ਪਵੇ ਦਰਬਾਰ। ਇਹ ਸਿਫਤਾਂ ਦੀ ਜਿਹੜੀ ਆ ਨਾ, ਜਿਸ ਨੂੰ।